ਹਾਂ ਨੂੰ ਸਾਫ ਪਾਇਆ ਗਿਆ। ਇਹ ਕੱਲ ਹੋਈ ਆ। ਠੀਕ ਆ। ਡੋਮੈਸਟਿਕ ਮਾਇਲੇਸ ਬੜੇ ਚੱਤਾ ਚੱਲਣ ਰਹੀ। ਇਹਨਾਂ ਨੇ ਸੋਚਿਆ ਵੀ ਸਾਡੀ ਕੁੜੀ ਨੇ ਬਾਹਰ ਚੱਲ ਜਾਣਾ, ਮੁੰਡੇ ਨੇ ਵੀ ਬਾਹਰ ਚੱਲ ਜਾਣਾ, ਚਲੋ ਕਲੇਸ਼ ਮੁੱਕ ਜੂਗਾ। ਜਿੱਥੇ ਗਾ ਵੇਖਿਆ ਨਾ ਫਿਰ ਇਹ ਬਸ ਉਹਨੂੰ ਕੁੜੀ ਨੂੰ ਡੋਬ ਕੇ ਤੇ ਉਹਨੂੰ ਛੱਡ ਗਏ। ਇਹ ਕੋਈ ਗੱਲ। ਹਾਂ। ਹਾਂ। ਹੋਰ ਹੀ ਗੁੱਸੇ। ਕੋਈ ਨਹੀਂ। ਨੋ ਲਾਸ ਵਨ। ਉਹਰਾ ਵੀ ਛੋਟਾ ਜਿਹਾ ਮੈਂ ਤਾਂ ਗਿਆ ਨਹੀਂ ਮੈਂ ਤਰੋ ਗਿਆ। ਨਾ ਨਾ। ਆਪਣੇ ਅਜਾ ਕੱਕੇ ਆਪਣੇ ਰਾਜਨ ਅਸਸ ਬੋਲੋ ਲੈਨੇ ਭਾਜੀ ਤੂੰ ਇਕੱਲੇ ਆ ਬੜਕੇ ਫਿਰ ਉੱਪਰ ਜਾ ਉਹ ਕਿੱਥੇ ਬੈਠੀ ਹੈ ਮਾਤਾ ਚਲੋ ਆ ਤੇ ਵਿਚਾਰੀ ਨਹੀਂ ਕੰਮ ਕਰੋ ਬਾਤ ਨਹੀਂ ਖੂਨ ਜੋੜੀ ਨਹੀਂ ਚਲੋ ਨਹੀਂ ਮੁੰਡਾ ਅੱਗੇ 1.5 ਸਾਲ ਦੇ ਵਿੱਚ ਇੱਥੋਂ ਮਾਂ ਕੋ ਖਰਚਾ ਲੈਂਦੀ ਗੁਣੀ ਚਾਲ ਕੁੜੀ ਗਲੀ ਦੀ ਗੱਲ ਨਹੀਂ ਮਾੜੀਆਂ ਮੋਟੀਆਂ ਘਰ ਵਿੱਚ ਗੱਲਾਂ ਹੁੰਦੀਆਂ ਪਰੋਣਾ ਇਦਾਂ ਕਰਕੇ ਉੱਥੋਂ ਪਿਆ ਕੁੜੀ ਨੂੰ ਤੇ ਸਾਸ ਨੇ ਚੱਪਾ ਲਾ ਕੇ ਮਾਰਨ ਪਾਗੀ ਤੇ ਮੁੰਡਾ ਤੇ ਪਿਓ ਘਰ ਹੀ ਉਹ ਕਹਿੰਦੇ ਵੀ ਤੁਸੀਂ ਸਾਡੇ ਸਾਹਮਣੇ ਆਡੀ ਕੁੜੀ ਨੂੰ ਮਾਰੀ ਮੈਂ ਇਹਨਾਂ ਦੋਵਾਂ ਪਿਓ ਪੁੱਤਰਾਂ ਨੂੰ ਪਛਾਣ ਕਰਕੇ ਛੜਾਤਾ ਮੈਂ ਕਿਸੇ ਅੱਗੇ ਨਾਂ ਨਹੀਂ ਲਿਆ ਮੈਂ ਕਿਹਾ ਵੀ ਧੀ ਆ ਹੀ ਬਸਾਉਣੀ ਆ ਜਾਣਨੀ ਨਹੀਂ ਹੈਗੇ ਤੇ ਮੈਂ ਇੰਨੇ ਪੈਸੇ ਲਾ ਕੇ ਵਿਆਈ ਮੈਂ ਤੇ ਭਾਜੀ ਮਿਹਨਤ ਕਰਕੇ ਕਰਜ਼ਾ ਚੋਕ ਕੇ ਮੈਂ ਆਪਣੀ ਧੀ ਵਿਆਈ ਮੈਂ ਵਿਆਉਣ ਵਾ ਬਸਾਉਣ ਵਾ ਤੇ ਵਿਆਹ ਹੀ ਨਾ ਜੜਨ ਵਾ ਨੀ ਜੇ ਮੈਂ ਜਾਣ ਭਾਈ ਫੈਮਲੀ ਨੇ ਸਿਸਟਰ ਉਹਨਾਂ ਦੀ ਸੱਸ ਨੇ ਮਿਲ ਕੇ ਉਹਨਾਂ ਨੂੰ ਨਹਿਰ ਵਿੱਚ ਛੋੜ ਦਿੱਤਾ ਹਨ ਉਹ ਅਜੇ ਐਵੇਨਿਊ ਸ਼ੋਰ ਹੈਗਾ ਕਿ ਨਹਿਰ ਵਿੱਚ ਛੁੱਟਿਆ ਜਾ ਉਹਨਾਂ ਨੂੰ ਕਿਤੇ ਹੋਰ ਕੁردوਬੁਰਤ ਕਰਤਾ ਆ ਤੇ ਜਿਹੜਾ ਸਿਸਟਰ ਦਾ ਹਸਬੰਡ ਆ ਉਹ ਆਪਣੇ ਪਿੰਡ ਹੀ ਸੀਗਾ ਤੇ ਸਿਸਟਰ ਦੀ ਸੱਸ ਤੇ ਮੇਰੀ ਸਿਸਟਰ ਆਪਣੇ ਪੇਕੇ ਆਏ ਹੋਏ ਸੀ ਇੱਥੇ ਇਥੋਂ ਇਹ ਜਿਹੜੇ ਰਸਤੇ ਤੇ ਜਾ ਰਿਹਾ ਨਹਿਰ ਨਹਿਰ ਕੰਡੇ ਕਦੀ ਵਾਪਸ ਨਹੀਂ ਸੀ ਗਏ ਇਹ ਰਸਤਾ ਸੇਫ ਨਹੀਂ ਹੈਗਾ ਕਿਉਂ ਕਿਉਂਕਿ ਇੱਥੋਂ ਦੇ ਲੋਕੀ ਲੰਘਦੇ ਵੀ ਨਹੀਂ ਆ ਪਰ ਉਹਨਾਂ ਨੇ ਦੁਪਹਿਰ ਦੇ 1.5 ਵਜੇ ਪਲਾਨਿੰਗ ਕੀਤੀ ਹੋਈ ਸੀ ਕਿਉਂਕਿ ਉਹਨਾਂ ਦੇ ਘਰ ਪਹਿਲਾਂ ਵੀ ਡੋਮੈਸਟਿਕ ਵਾਇਲੈਂਸ ਥੋੜਾ ਬਹੁਤਾ ਚੱਲਦਾ ਸੀ ਕਿਉਂ ਕੁੜੀ ਨੂੰ ਸ਼ੁਰੂ ਤੋਂ ਪਸੰਦ ਨਹੀਂ ਜਿਆਦਾ ਕੀਤਾ ਗਿਆ ਮਤਲਬ ਪਤਾ ਨਹੀਂ ਕੀ ਗੱਲ ਸੀ ਉਹਨਾਂ ਨੂੰ ਕੁੜੀ ਚੰਗੀ ਨਹੀਂ ਲੱਗੀ ਜਾਂ ਕੋਈ ਗੱਲਬਾਤ ਹੋਏਗੀ ਤੇ ਜਿਹੜਾ ਕੁੜੀ ਦਾ ਹਸਬੰਦ ਸੀ ਉਹ ਪੇਕੇ ਰਿਆ ਇਸ ਕਰਕੇ ਆਪਣੇ ਪਿੰਡ ਰਿਆ ਇਸ ਕਰਕੇ ਕਿ ਉਹਦੇ ਦਾ ਵਿੱਚ ਨਾ ਨਾ ਇਨਵੋਲਵਮੈਂਟ ਹੋਏ ਤੇ ਆਪਣੀ ਮਾਂ ਨੂੰ ਭੇਜਤਾ ਨਾਲ ਮੰਮੀ ਹੋਰੀ ਦਾ ਇਦਾਂ ਦਾ ਪਹਿਲਾਂ ਹਫ਼ਤਾ ਹੋਗਾ ਕਿ ਅਸੀਂ ਪਿਛੇ ਵੀ ਉਹਦਾ ਬੈਕਗ੍ਰਾਉਂਡ ਸਾਰੀ ਜਾਣਦੇ ਆ ਜਿਹੜੇ ਕਰਕੇ ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਲੋਟੇ ਦੀ ਇੱਕ ਚੀਜ਼ ਨਹੀਂ ਭਾਜੀ ਕੁੜੀ ਦੇ ਫੋਨ ਸਕੂਟਰੀ ਵੀ ਇੱਥੇ ਆ ਦੋ ਤਿੰਨ ਝੋਲੇ ਟੰਗੇ ਹੋਏ ਸੀਗੇ ਝੋਲਿਆਂ ਦੇ ਵਿੱਚੋਂ ਕੋਈ ਚੀਜ਼ ਗਾਇਬ ਨਹੀਂ ਹੋਈ ਇੱਥੇ ਤੁਸੀਂ ਨਹਿਰ ਦੇ ਪਿੱਛੇ ਵੇਖ ਸਕਦੇ ਹੋ ਕਿ 20 25 ਫੁੱਟ ਪਟੜੀ ਚੌੜੀ ਆ ਐ ਨਹੀਂ ਹੈਗਾ ਕਿ ਸਕੂਟਰੀ ਤੋਂ ਬੰਦਾ ਡੇਗ ਕੇ ਸਿੱਧਾ ਨਹਿਰ 'ਚ ਹੀ ਲੈਂਡ ਹੋਏਗਾ ਬਹੁਤ ਜਗ੍ਹਾ ਆ ਪਹਿਲਾਂ ਨਹਿਰ ਦੇ ਤੇ ਪਟੜੀ ਦੇ ਵਿੱਚਕਾਰ ਜਿਹੜੀ ਜਗ੍ਹਾ ਹੈ ਨਾ ਉਹ ਬੰਦਾ ਉਹਦੇ ਵਿੱਚ ਦਰਖਤਾਂ 'ਚ ਫਸ ਜਾਏਗਾ ਝਾੜੀਆਂ 'ਚ ਪੈ ਜਾਏਗਾ ਤੇ ਐਵੇਂ ਬਸ ਇਨਸਾਫ ਚਾਹਨੇ ਆ ਸਾਡੀ ਕੁੜੀ ਦਾ ਕਤਲ ਹੋਇਆ ਪੂਰੇ ਪ੍ਰੋਪਰ ਪਲਾਨ ਨਾ ਹੋਇਆ ਮਾਪੋਤ ਨੇ ਕੀਤਾ ਐ ਸਾਡੀ ਮਾਸੀ ਹੈ ਮੇਰੀ ਇਹ ਭੋਲੀ ਆ ਵਿਚਾਰੀ ਇਹਨੂੰ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਕੀ ਹੋਇਆ ਇਹਦੇ ਪਿੱਛੇ ਹੀ 4-5 ਸਾਲ ਪਹਿਲਾਂ ਇਹਦੇ بیٹے ਦੀ ਡੈਥ ਹੋਈ ਹੁਣ ਬੇਟੀ ਦੀ ਡੈਥ ਹੋ ਗਈ ਇੱਕ ਬੇਟਾ ਇਹਨਾਂ ਦਾ ਬਾਹਰ ਆ ਜਿਸ ਕਰਕੇ ਪ੍ਰੋਪਰ ਤਰੀਕੇ ਨਾਲ ਬਿਆਨ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੂੰ ਹਜੇ ਸ਼ੌਕ ਵਿੱਚ ਆ ਸਦਮੇ ਵਿੱਚ ਆ ਪਰ ਅਸੀਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ ਪ੍ਰੋਪਰ ਤਰੀਕੇ ਨਾਲ ਸਾਡੇ ਹੈਲਪ ਕੀਤੀ ਜਾਏ ਕਲੋਨੀ ਤੌਰ ਤੇ ਮੇਰੀ ਮੇਰੀ ਤੈਨੂੰ ਇਹਨਾਂ ਨੇ ਲਿਆ ਕੇ ਕਦੀ ਇਹ ਰਸਤੇ ਨਹੀਂ ਲਿਆਂਦਾ ਉਹ ਨਾ ਉਹ ਜੇ ਕੋਈ ਗੱਲ ਹੋਈ ਤੇ ਫਿਰ ਉਹਨਾਂ ਨੂੰ ਕੋਈ ਕੁਝ ਵੀ ਹੋਇਆ ਨਾ ਮੋਬਾਈਲ ਉਹਨਾਂ ਦਾ ਖੜਿਆ ਨਾ ਮੋਬਟ ਨੂੰ ਕੁਝ ਹੋਇਆ ਕਿੱਥੇ ਸੜਕ ਤੇ ਕਿੱਥੇ ਬੜੀ ਕਿੱਦਾਂ ਡੇਗੀ ਵਿੱਚ ਜੇ ਸਲਾਹ ਨਾ ਹੋਇਆ ਮੁੰਡੇ ਦੇ ਮੇਰੀ ਧੀ ਨੂੰ ਇਨਸਾਫ਼ ਮਿਲਣਾ ਚਾਹੀਦਾ ਮੈਨੂੰ ਮੇਰੀ ਧੀ ਮਿਲਣੀ ਚਾਹੀਦੀ ਇਨਸਾਫ਼ ਮਿਲਣਾ ਚਾਹੀਦਾ ਮੈਂ ਤੇ ਹਟਾ ਮੁੰ ਜਿਨ੍ਹਾਂ ਨਾਲ ਮੈਂ ਕੱਲੀ ਮੈਂ ਤੇ ਉਹਨਾਂ ਨੂੰ ਕਸੂਰਵਾਨ ਮੰਨਨੀ ਆ ਕਿਉਂਕਿ ਮੈਂ ਘਰੋਂ ਕੁੜੀ ਚੰਗੀ ਭਲੀ ਉਹਨਾਂ ਨੇ ਕੱਲੀ ਨਹੀਂ ਮੁੰਡੇ ਦੀ ਸਲਾਹ ਨਾਲ ਮੁੰਡੇ ਨੇ ਉਹਨਾਂ ਨੂੰ ਕਸੂਰਵਾਨ ਮੰਨਨੀ ਜਿਨ੍ਹਾਂ ਨਾਲ ਮੈਂ ਕੁੜੀ ਕੱਲੀ ਕਿਉਂ ਜਦ ਅਸੀਂ ਉਹਨਾਂ ਨੂੰ ਮਨਾ ਕੀਤਾ ਵੀ ਹਰ ਰਸਤੇ ਨਾ ਆਇਓ ਕਿਉਂ ਆਏ ਸਾਡੀ ਕੁੜੀ ਅਮਨਪ੍ਰੀਤਕੌਰ ਜੋ ਕਿ ਆਕਾਸ਼ਦੀਪ ਵੱਲ ਗਈ ਸੀ ਧਾਰੀਆਲ ਬਿਧੀਪੁਰ ਫੜਕ ਅਮ ਕੱਲ ਪਰਸਨ ਸਾਡੇ ਘਰ ਆਏ ਨੇ ਰਾਤ ਬਾਚੇ ਸਵੇਰੇ ਮਗੀ 12:00 1:00 ਵਜੇ ਤੋਂ ਤੁਰੇ ਨ ਪਿੰਡੋਂ ਛੀਨਾ ਬੇੜ ਤੋਂ ਬਾਅਦ ਇੱਥੇ ਆ ਕੇ ਨਾ 2:30 ਵਜੇ ਨੂੰ ਗਾਲ ਕੀਤੀ ਐ ਇਹਦਾ ਨਹਿਰ ਚ ਕੁੜੀ ਡੇਗੀ ਐ ਜਿਹੜੇ ਮਾਰ ਕੇ ਦੋ ਬੰਦੇ ਆਏ ਉਹਨਾਂ ਨੂੰ ਲੁੱਟਖੋ ਕੀਤੀ ਐ ਤੇ ਉਹਨਾਂ ਨਹਿਰ ਚ ਧੱਕਾ ਮਾਰਤਾ ਪਰ ਆਹ ਲੁੱਟਖੋ ਵਾਲਾ ਮਾਮਲਾ ਕੋਈ ਹੁਣ ਲੱਗਣ ਨਹੀਂ ਰਿਹਾ ਜੀ ਨਾ ਸਬੂਤ ਨਾ ਕੁਝ ਪੁਲਿਸ ਵੀ ਹੁਣ ਲਈ ਆ ਛਾਣ ਬਿਨ ਕਾਂਡੀ ਬਸ ਜਲਦੀ ਜਲਦੀ ਤੱਫਣਾ ਚਾਹੀਦਾ ਹਨ ਕਿ ਹਾਂ ਜੇ ਬੰਦਿਆਂ ਨੇ ਕੀਤਾ ਚੋਰਾ ਨੇ ਕੀਤਾ ਉਹ ਨਵੀਂ ਕਾਰਵਾਈ ਕਰਨੀ ਜੀ ਜੇ ਇੰਨਾ ਕੁਝ ਕੀਤਾ ਤੇ ਇੰਨਾ ਦੇ ਕਾਰਵਾਈ ਬੰਨਦੀ ਜਾਈ ਦੀ ਜੋ ਵੀ ਹੈ ਲੱਭੀ ਨਹੀਂ ਕੱਖ ਨਹੀਂ ਨਾ ਲੱਭਾ ਨਾ ਬੋਡੀ ਲੱਭੀ ਨਾ ਕੁਝ ਨਹਿਰ ਖੋਲ ਲੈ ਜੀ ਪਾਣੀ ਇੰਨਾ ਚਾਹੀਦਾ ਹੋਰ ਪਾਸੇੋਂ ਕੱਢਣਾ ਥੋੜਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵੀਰ ਜੀ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾਦਾਲ ਪੂਰੇ ਪੰਜਾਬ ਚ ਵੇ ਜੀ ਸਮਾਵਾ ਨਭਾਉਂਦੀ ਆ ਕਿਤੇ ਵੀ ਇਹੋ ਜਿਹੇ ਹਾਦਸਾ ਹੁੰਦਾ ਆ ਤੇ ਅਸੀਂ ਜਰੂਰ ਉੱਥੇ ਆਪਣੇ ਜਿੰਨੀ ਵੀ ਸੇਵਾ ਹੋ ਸਕਦੀ ਆ ਅਸੀਂ ਪਰਿਵਾਰ ਨੂੰ ਬੋਡੀ ਲੱਭ ਕੇ ਦਿੰਨੇ ਆ कल कॉल आई थी शामी इथों भाईजी होना दी भी एक लूट खोदे दौरान ਤੇ ਉਹਨੂੰ ਜਿਹੜਾ ਭੈਣ ਨੂੰ ਜਿਹੜਾ ਧੱਕਾ ਦੇ ਦਿੱਤਾ ਗਿਆ ਲੁੱਟ ਕੇ ਤੇ ਇਸ ਕਰਕੇ ਹੁਣ ਸਵੇਰ ਦੇ ਸਾਡੀ ਟੀਮ ਆਈ ਹੈ ਤੇ ਹੁਣ ਇਹਦੀ ਭਾਲ ਕਰ ਰਹੇ ਆਂ ਆਸ ਕਰਦੇ ਆਂ ਜਲਦੀ ਅਰਦਾਸ ਕਰਦੇ ਆਂ ਇਹ ਵੀ ਗੁਰੂ ਸਾਹਿਬ ਦੇ ਚਰਨਾਂ ਤੇ ਜਲਦੀ ਪਰਿਵਾਰ ਨੂੰ ਜਿਹੜਾ ਉਹ ਬੋਡੀ ਜਿਹੜੀ ਲੱਭ ਕੇ ਦੇਵਾਲੀ ਕਿ ਜੀ ਸਾਡੀ ਮੇਰਾ ਨਾਮ ਮਨਜੋਤ ਸਿੰਘ ਆ ਜੀ ਮੈਂ ਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਸੇਵਾਦਾਰ ਜਥੇਵੰਦੀ ਗੜਵੀ ਵਾਲਾ ਹੇ ਲੋਕੀ ਗੋਜਰੀ ਤੁਸੀਂ ਲੱਭੇ ਰਹੇ ਹਾਂਜੀ ਤਕਰੀਬਨ ਇੱਥੇ ਦੋ ਤਿੰਨ ਅਸੀਂ ਸਾਡੀਆਂ ਟੀਮ ਪਹਿਲਾਂ ਆ ਕੇ ਲੱਭ ਕੇ ਗਈਆਂ ਇੱਥੇ ਤੇ ਹਾਂਜੀ ਹੋਰ ਕਿੱਥੇ ਹਾਂਜੀ ਹਾਂਜੀ ਸਾਰੀ ਤਕਰੀਬਨ ਪੰਜਾਬ ਦੇ ਵਿੱਚ ਇੱਥੇ ਬਿਲਕੁਲ ਫ੍ਰੀ ਸੇਵਾ ਉੱਥੇ ਅਸੀਂ ਕਰਦੀ ਸਾਡੀ ਸਾਥ ਤੇ ਕੱਲ ਨੂੰ ਸਸਦੋ ਅਮਨਦੀਪ ਕੌਰ ਤੇ ਉਹਦੀ ਸੱਸ ਜਿਹੜੀ ਰੁਪਿੰਦਰ ਕੌਰ ਉਹ ਆ ਰਹੀਆਂ ਸੀ ਇੱਧਰੋਂ ਆਪਣੇ ਟਿਬੜੀ ਨਹਿਰ ਦੇ ਨਾਲ-ਨਾਲ ਤੇ ਇੱਥੇ ਉਹਨਾਂ ਦੇ ਰੁਪਿੰਦਰ ਕੌਰ ਦੇ ਦਸਮ ਗੋਤਾਬਕ ਇੱਥੇ ਦੋ ਲਟੇ ਦੇ ਉਹਨਾਂ ਨੂੰ ਪਏ ਨੇ ਤੇ ਉਹ ਜਦੋਂ ਉਹ ਝੱਟ ਦੇ ਦੌਰਾਨ ਪੁਰੀ ਨਦੀ ਨੂੰ ਆਉ ਨਹਿਰ ਦੇ ਵਿੱਚ ਦੇਖੀ ਹੈ ਉਹ ਦਿੱਤਾ ਜਾ ਰਿਹਾ ਸਰ ਉਹਦੀ ਉਹਦੀ ਬੋਡੀ ਹੀ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਤੇ ਮੁਕਦਮਾ ਦਰਜ ਕੀਤਾ ਹੈ ਤੇ ਬਾਕੀ ਵੀ ਅਸੀਂ ਪੁਰੀ ਡੇਰਾਂ ਦੀ ਹਾਲਤ ਦੇ ਵਿੱਚ ਅਸੀਂ ਆਪਣੇ ਫ੍ਰੀ ਕਰਦੇ ਆਂ ਸਰ